ਮਿਤੀ ਅਠਾਰਾਂ ਫਰਵਰੀ ਨੂੰ ਸ਼ਾਮ ਸੱਤ ਵਜੇ ਅੰਮ੍ਰਿਤਸਰ ਪ੍ਰਸ਼ਾਸਨ ਦੇ ਨਾਲ ਸੰਤ ਸਮਾਜ ਅਤੇ ਸਮੂਹ ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਸ ਵਿੱਚ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਸੰਤ ਸਮਾਜ ਜਥੇਬੰਦੀਆਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਦੋਸ਼ੀਆਂ ਉੱਤੇ ਜਲਦ ਕਾਰਵਾਈ ਕੀਤੀ ਜਾਵੇਗੀ। ਇਸੇ ਲਈ ਸੰਤ ਸਮਾਜ ਅਤੇ ਹੋਰ ਜਥੇਬੰਦੀਆਂ ਨੇ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਵਾਪਸ ਲਈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਲਮੀਕੀ ਏਕਤਾ ਜਿੰਦਾਬਾਦ, ਵਾਲਮੀਕੀ ਏਕਤਾ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਤੇ ਜਿਹੜੀ ਉੱਨੀ ਫਰਵਰੀ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵਾਲਮੀਕ ਸਮਾਜ ਵੱਲੋਂ ਜਿਹੜੀ ਦਿੱਤੀ ਗਈ ਸਾਂਝੇ ਤੌਰ ਤੇ, ਉਹਦੀ ਅੱਜ ਅਠਾਰਾਂ ਫਰਵਰੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਆ ਔਰ ਉਹਨਾਂ ਆਸ਼ਵਾਸਨ ਦਵਾਇਆ ਵਾ ਕਿ ਜਿਹੜੇ ਸਮਾਜ ਦੇ ਕੰਮ ਆ ਉਹਨਾਂ ਨੂੰ ਤੁਰੰਤ ਹੱਲ ਕੀਤਾ ਜਾਊਗਾ। ਔਰ ਪ੍ਰਸ਼ਾਸਨ ਦੇ ਵਿਸ਼ਵਾਸ ਤੇ ਜਿਹੜੀ ਅੱਜ ਅ, ਸਵੇਰ ਦੀ ਅੰਮ੍ਰਿਤਸਰ ਦੀ ਬੰਦ ਬੰਦ ਦੀ ਕਾਲ ਹੀ ਉੱਨੀ ਫਰਵਰੀ ਵਾਲੀ, ਉਹ ਅਸੀਂ ਪੋਸਟਪੋਨ ਕੀਤੀ ਗਈ ਆ ਔਰ ਗਿਆਰਾਂ ਤਰੀਕ ਤੋਂ ਬਾਅਦ ਆ ਜਿਹੜੀ ਅਗਲੀ ਰਣਨੀਤੀ ਲਿਆ ਕੇ ਉਹ ਟ- ਉਹ ਦੱਸੀ ਜਾਊਗੀ।
ਇੱਕ ਟੀਮ ਨੇ ਨੀਰੂ ਬਾਜਵਾ ਤੇ ਹੋਰ ਵੀ ਟੀਮ ਵੱਲੋਂ ਮਾਫੀ ਵੀ ਮੰਗੀ ਗਈ ਹੈ।
ਜੀ, ਉਹ ਸਾਡਾ ਸਮਾਜ ਉਹ ਮਾਫੀ ਨੂੰ ਮਾਫੀ ਨਹੀਂ ਸਮਝਦਾ। ਉਹ ਉਹਨਾਂ ਨੂੰ ਚਾਹੀਦਾ ਜਦੋਂ ਵੀ ਆਪਣਾ ਇਹ ਆਉਂਦੇ ਚਾਰ ਤਰੀਕ ਤੋਂ ਬਾਅਦ ਉਹ ਸਾਡੇ ਇਹ ਆਸ਼ਰਮ, ਭਗਵਾਨ ਵਾਲਮੀਕੀ ਆਸ਼ਰਮ, ਸਾਡੇ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਕੋਲ, ਜਿੰਨਾ ਚਿਰ ਉਹ ਉੱਥੇ ਆ ਕੇ ਨਤ- ਨਤਮਸਤਕ ਨਹੀਂ ਹੁੰਦੇ, ਓਨਾ ਚਿਰ ਉਹ ਮਾਫੀ ਸਮਝੀ ਨਹੀਂ ਜਾਊਗੀ। ਉਹ ਜੀ ਵਾਪਸ ਲਈ ਗਈ ਆ, ਇਹ- ਇਹ ਆਪਣਾ ਕੈਂਸਲ ਨਹੀਂ ਆ, ਪੋਸਟਪੋਨ ਕੀਤੀ ਗਈ ਹੈ ਗਿਆਰਾਂ ਤਰੀਕ ਤੱਕ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਾਂ ਉੱਨੀ ਤਰੀਕ ਦੀ ਬੰਦ ਦੀ ਕਾਲ ਸੀਗੀ, ਉਹ ਅੱਜ ਪੋਸਟਪੋਨ ਕੀਤੀ ਗਈ ਹੈ ਗਿਆਰਾਂ ਤਰੀਕ ਤੇ, ਕਿਉਂਕਿ ਹਾਈ ਕੋਰਟ ਇਹ ਮਸਲਾ ਚੱਲਦਾ ਪਿਆ। ਹਾਈ ਕੋਰਟ ਦੇ ਵਿੱਚ ਚਾਰ ਤਰੀਕ ਨੂੰ ਉਹ ਪਾਰਟੀ ਪੇਸ਼ ਹੋਈ, ਜੇ ਨਾ ਪੇਸ਼ ਹੋਈ ਤਾਂ ਗਿਆਰਾਂ ਤਰੀਕ ਨੂੰ ਪੰਜਾਬ ਲੈਵਲ ਦੀ ਬੰਦ ਦਾ ਸੱਦਾ ਦਿੱਤਾ ਜਾਵੇਗਾ। ਅੱਜ ਡੀਸੀ ਦਫ਼ਤਰ ਸਾਰੇ ਪ੍ਰਸ਼ਾਸਨ ਨੇ ਨੇ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਇਮੀਡੀਏਟਲੀ ਉਹਨਾਂ ਤੇ ਐਕਸ਼ਨ ਹੋਵੇਗਾ। ਧੰਨਵਾਦ।
ਅੱਜ ਅੱਜ ਜੀ ਸਾਰੇ ਸੰਤ ਸਮਾਜ ਅਤੇ ਸਾਰੇ ਸਮਾਜ ਦੀਆਂ ਜਥੇਬੰਦੀਆਂ ਅੱਜ ਡੀਸੀ ਆਫਿਸ ਇੱਥੇ ਇਕੱਠੀਆਂ ਹੋਈਆਂ ਸੀ, ਜਿੱਥੇ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਆ। ਜੋ ਇਹਨਾਂ ਦੀ ਉੱਨੀ ਤਰੀਕ ਨੂੰ ਬੰਦ ਦੀ ਕਾਲ ਸੀ, ਉਹਦੇ ਸੰਬੰਧੀ ਅਸੀਂ ਇਹਨਾਂ ਨੂੰ ਸਾਰੇ ਕੇਸ ਬਾਰੇ ਦੱਸਿਆ ਗਿਆ ਵਾ। ਜਿਹੜਾ ਬੂਹੇ ਬਾਰੀਆਂ ਵਾਲਾ ਕੇਸ ਸੀ, ਉਹਦੇ ਬਾਰੇ ਡਿਟੇਲ ਦੱਸੀ ਵੀ ਉਹ ਕੋਰਟ ਦੇ ਵਿੱਚ ਜਿਹੜੀ ਆ ਚਾਰ ਜਿਹੜੀ ਮਾਰਚ ਡੇਟ ਪਈ ਆ, ਉਹਦੇ ਵਿੱਚ ਕੋਰਟ 'ਚ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ। ਇਹ ਸਾਰੇ ਕੇਸ ਦੇ ਉੱਤੇ ਜਿਹੜਾ ਇਹਨਾਂ ਨੂੰ ਅਸੀਂ ਵਿਸ਼ਵਾਸਨ ਦਵਾਇਆ ਵੀ ਇਹਦੀ ਜਿਹੜੀ ਤਫਤੀਸ਼ ਬਿਲਕੁਲ ਸਹੀ ਤਰੀਕੇ ਨਾਲ ਸਹੀ ਕੀਤੀ ਜਾਏਗੀ। ਜੋ ਇਹਨਾਂ ਨੇ ਸਾਡੇ ਵਿਸ਼ਵਾਸ ਨੂੰ ਮੰਨਦਿਆਂ ਹੋਇਆਂ ਜਿਹੜੀ ਉੱਨੀ ਤਰੀਕ ਦੀ ਕਾਲ ਆ, ਉਹਨੂੰ ਇਹਨਾਂ ਪੋਸਟਪੋਨ।